ਹੈਂ,
ਦੋਨਾਂ ਚ ਦੇਖ ਲੈਂਦੇ
ਤੈਨੂੰ ਕਿਹੜੇ ਪਸੰਦ ਆਏ ਨੇਗੇ?
ਆਹ, ਦੋਨਾਂ ਚ ਦੇਖ ਲੈਂਦੇ ਆ।
ਗੱਲ ਨਹੀਂ, ਕੋਈ ਗੱਲ ਹੈ। ਆਹ ਦੇ ਦੇ, ਇਹਦੇ ਨਾਲ ਦੇ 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 ਬਾਈ।
ਅੱਧੇ ਰਸਤੇ ਤੂੰ ਆਹ ਪਾ ਲਈ, ਅੱਧੇ ਰਸਤੇ ਮੈਂ ਪਾ ਲੂੰਗਾ।
ਚੈੱਕ ਕਰ ਦੇ ਪੁੱਤ।
ਆਪੋ ਆਦੀ ਵਿੱਚ ਮਾੜਾ
Shouldn't say that.
So hey guys, good morning, welcome back my video guys. I hope guys ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤਾਂ ਗਾਇਸ, ਅੱਜ ਆਪਾਂ ਨੇ ਕਰਨੀ ਆ SHOPPING। ਤਾਂ SHOPPING ਕਰਨੀ ਆ ਆਪਾਂ ਨੇ ਹੇਮਕੁੰਡ ਯਾਤਰਾ ਤੇ ਜਿਹੜੀ ਆਪਾਂ ਨੇ ਜਾਣਾਗਾ ਇੱਕ ਤਰੀਕ ਨੂੰ। ਮੈਂ ਖਰੀਦਣੇ ਨੇ ਦੋ ਕੁ ਸ਼ਰਟਾਂ ਤੋਂ ਇੱਕ ਦੋ ਲੋਰਾਂ ਖਰੀਦਣੇ ਨੇ ਤੇ ਬੂਟ ਖਰੀਦਣੇ ਹੈਗਾ ਜੀ। ਇੰਨੀ ਕੁ SHOPPING ਕਰਨੀ ਆਪਾਂ ਨੇ, ਜ਼ਿਆਦਾ ਨਹੀਂ ਕੁਝ ਖਰੀਦਣਾ ਹੈਗਾ। ਵੈਸੇ ਤਾਂ ਮੇਰੇ ਲਵੇ ਕਾਫੀ ਕੱਪੜੇ ਪਏ ਨੇਗੇ, ਪਰ ਫਿਰ ਵੀ ਆਪਾਂ ਇੱਕ ਦੋ ਚੀਜ਼ਾਂ ਨਵੀਆਂ ਲੈ ਚੱਲਦੇ ਹਾਂ ਕਿਉਂਕਿ ਥੋੜਾ ਵਧੀਆ ਲੱਗਦਾ ਹੈਗਾ। ਤਾਂ ਚਲੋ ਗਾਇਸ, ਚੱਲਦੇ ਆਂਗੇ, ਟਾਈਮ ਨਹੀਂ ਖਰਾਬ ਕਰਦੇ। ਤਾਂ
Say that. S U P X.
ਤੂੰ ਚਾਹੇ ਜੋ ਮਰਜ਼ੀ, ਆਪਾਂ ਰੁਪਈਏ ਰੁਪਈਏ ਪਿੱਛੇ ਉਹ ਕਰੀ ਚੱਲੀਏ। ਹੈਂ, ਕਮਾਨੇ ਕਿਹਦੇ ਵਾਸਤੇ? ਤੂੰ ਐ ਦੱਸ ਬਈ ਮੈਨੂੰ।
ਜੋੜਨ ਵਾਸਤੇ ਵੀ ਪੈਸੇ ਕਿਸੇ ਨਾ ਖਰਚ ਸਕੀਏ ਅਸੀਂ।
ਜੋੜਨ ਵਾਸਤੇ।
ਤਾਂ ਗਾਇਸ, ਹੁਣ ਸਿਲੈਕਟ ਕਰ ਰਿਹਾ ਮੈਂ ਆਪਣੇ ਲਈ ਬੂਟ, ਤਾਂ ਦੇਖਦੇ ਹਾਂ ਕਿਹੜੇ ਪਸੰਦ ਆਉਂਦੇ ਨੇ ਤੇ ਗੁਰਜੀਤ ਨੂੰ ਵੀ ਦੇਖਦੇ ਹਾਂ ਕਿਹੜੇ ਪਸੰਦ ਆਉਂਦੇ ਨੇ। ਮੈਨੂੰ ਤਾਂ ਯਾਰ
ਠੀਕ ਨੇ, ਲਾਈਟ ਵੇਟ ਨੇ ਹਲਕੀ।
ਲਾਈਟ ਵੇਟ ਜਾਣਾ
ਇਹਦੇ 'ਚ ਹੋਰ ਮਿਲ ਜਾਣਗੇ, ਇਹਦੇ ਨਾਲ ਦੇ ਹੀ, ਇਹਦੇ ਨਾਲ ਦੇ ਮਿਲ ਜਾਣਗੇ।
ਕਿਵੇਂ? ਉਹ ਸਾਈਜ਼ ਦੇ ਹਿਸਾਬ ਤੇ ਹੁੰਦਾ, ਜਿਵੇਂ ਤੁਹਾਡਾ ਸਾਈਜ਼ ਦੇ ਹਿਸਾਬ ਤੇ ਉਹ ਵੱਡੇ ਨੇ।
ਅੱਛਾ, ਇਹ ਸਾਈਜ਼ ਵੱਡਾ ਹੈ, ਤੇਰੇ ਪਰ ਛੋਟੇ ਨੇ ਮੇਰੇ ਨਾਲ।
ਹਮ, ਸੱਤ ਨੰਬਰ ਆਉਂਦਾ ਮੈਨੂੰ ਇੰਨਾ ਪਤਾ।
ਸੱਤ ਕੁ ਨੰਬਰ ਮੇਰੇ ਆਉਂਦੇ ਫਿਰ ਬਸ। ਦੇਖਾਂ,
ਤੇਰੇ ਪੈਰ ਵੱਡਾ ਹੋਣਾ।
ਛੋਟਾ।
ਛੋਟਾ ਹੈ ਤਾਂ ਹੀ ਤੇਰਾ ਮੈਂ ਕਹਿੰਦਾ ਛੇ ਨੰਬਰ ਆਈ ਜਾਂਦੇ ਨੇ ਤੇਰੇ ਚ।
ਛੋਟਾ ਸਮਕਾ ਦੇ। ਹੋਰ ਫਿਰ ਉਧਰ ਠੰਡ ਹੋਊਗੀ ਉਹਦੇ ਹਿਸਾਬ ਨਾਲ, ਫਿਰ ਇਹਦੇ 'ਚ ਠੰਡ ਨਹੀਂ ਲੱਗੂਗੀ।
ਉੱਥੇ ਪੰਦਰਾਂ ਕਿਲੋਮੀਟਰ ਜਾ ਕੇ ਸੱਤ ਵਜੇ ਨੂੰ ਤੋਂ ਬਾਅਦ ਲੱਗਣ ਨਹੀਂ ਜਾਂਦੇ, ਬਾਅਦ ਚ ਵਾਪਸ ਆਉਣਾ।
ਉਹ ਜਦੋਂ ਤੂੰ ਤੁਰਿਆ ਨਾ ਪੂਰੇ ਨੇ ਤੈਨੂੰ
ਤੈਨੂੰ ਕਿਵੇਂ ਲੱਗੇ ਨੇ? ਹਾਂ, ਮੈਨੂੰ ਤਾਂ ਠੀਕ ਲੱਗੇ ਯਾਰ, ਆਹ ਠੀਕ ਲੱਗੇ ਯਾਰ ਮੈਨੂੰ ਤਾਂ।
ਇਸੇ ਇਸੇ ਨੰਬਰ ਤੇ ਲੈ ਲੈ, ਤੈਨੂੰ ਲੈਣੇ ਨੇ।
ਹਾਂ, ਇਸੇ ਨੰਬਰ 'ਚ ਮੈਨੂੰ ਇਹਦੇ ਨਾਲ ਦੇ ਦੇ ਚਾਹੇ।
ਇਹਨੂੰ ਵੀ ਦੇ ਦੇ ਬਾਈ ਨੂੰ। ਇੱਕ ਐਂ ਕਰ ਦੇ, ਅੱਧੇ ਰਸਤੇ ਤੂੰ ਆਹ ਪਾ ਲਈ, ਅੱਧੇ ਰਸਤੇ ਮੈਂ ਪਾ ਲੂੰਗਾ।
ਗੱਲ ਨਹੀਂ, ਕੋਈ ਗੱਲ ਹੈ। ਆਹ ਦੇ ਦੇ, ਇਹਦੇ ਨਾਲ ਦੇ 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 ਬਾਈ।
ਹਾਂ, ਚਲੋ ਫਿਰ ਹੋ ਜਾਊਗਾ।
ਹੋਰ ਨਾਲੇ ਤੂੰ ਖੁਸ਼, ਨਾਲੇ ਤੇਰੇ ਪੈਰ ਖੁਸ਼, ਨਾਲੇ ਬੂਟ ਖੁਸ਼।
ਹੋਰ ਮੈਂ ਤਾਂ ਖੁਸ਼ ਹਾਂ, ਦੇਖੀ ਜਾਊਗੀ।
ਹਾਂ
ਆਪੋ ਆਦੀ ਵਿੱਚ ਮਾੜਾ ਜਿਹਾ।
ਹਾਂ, ਚੱਲੀਏ।
ਚੈੱਕ ਕਰ ਦੇ ਪੁੱਤ। ਆ ਪੈਰੇ ਲੱਗੇ ਸਾਰੇ।
ਐ ਬਈ ਹੁਣ ਰੇਟ ਦਾ ਕਰੀਏ।
ਰੇਟ ਦੇਖੀ ਤੂੰ ਅਸਮਾਨਾਂ ਨੂੰ ਸੁਣਦੇ। ਲਾਈਟ ਵੇਟ ਜੇ ਕਹਿ ਕੇ ਆਪਾਂ ਨੂੰ।
ਨਾ ਨਾ, ਇਹ ਕੋਈ ਨਹੀਂ।
ਇੱਥੇ ਰੱਖ ਦੀ ਲਾ ਕੇ ਆਪੇ ਲੱਗ।
ਜਾਣਾ ਤਾਂ ਸਾਰਿਆਂ ਨੇ ਇੱਕ ਇੱਕ ਹੀ ਬੰਦੇ ਕੋਲੇ ਹੈ, ਉੱਥੇ ਅਗਲੇ ਹਿਸਾਬ ਦੇ ਪਊ।
ਬਸ ਇੰਨੀ ਕੁ ਗੱਲ ਨਹੀਂ ਸਮਝ ਆਉਂਦੀ ਬਸ।
ਇੱਦਾਂ ਨਹੀਂ ਟੈਨਸ਼ਨ ਲਿਆ ਕਰ। ਜਦੋਂ ਇਹ ਸਮਝ ਲਿਆ ਬੰਦਾ ਆਪੇ।
ਬਸ ਇਹੀ ਚੱਕਰ ਹੈ।
ਦੇਖੀ, ਪਾਣੀ ਪੀਣਾ ਬਾਬਾ?
ਬਾਅਦ ਚ ਉੱਪਰ ਰੱਖਿਆ ਹੋਣਾ, ਇਹਨੂੰ ਕਿੱਧਰ ਰੱਖ ਤੇ
ਪੀ ਲੈ।
ਕਿੱਥੇ ਹੈਗਾ?
ਆਉਂਦਾ।
ਉੱਪਰ ਹੀ।
ਉਹ ਪਿੱਛੇ ਪੌੜੀਆਂ 'ਚ।
ਮੈਂ ਕਹਿਣਾ ਗਾ ਵੀ ਇੰਨੇ ਕੁ ਪੈਸਿਆਂ ਦੇ ਵਿੱਚ ਇੰਨੇ ਕੁ ਚੀਜ਼ਾਂ ਆ ਗਈਆਂ ਨਾ, ਠੀਕ ਹੈ। ਤੇ ਚੱਲ ਚੱਲੀਏ ਹੁਣ ਮੋਟਰਸਾਈਕਲ ਤੇ, ਕਿਉਂਕਿ ਜੇ ਆਪਾਂ ਦਸ ਮਿੰਟ ਹੋਰ ਖੜੇ ਉਰੇ ਹੋਰ ਵੀ ਜ਼ਿਆਦਾ ਖਰਚਾ ਕਰ ਦਾਂਗੇ। ਚੱਲੀਏ ਕਿ ਰੁਕੀਏ ਜੇ? ਪਤਾ ਨਹੀਂ ਕਦੋਂ ਬਲੌਗ ਨਹੀਂ ਸ਼ੂਟ ਕਰਦਾ ਹੈਗਾ, ਕਿਉਂਕਿ ਤੈਨੇ ਮੈਨੂੰ ਕਹੀ ਹੋਈ ਹੈ ਇਹ ਗੱਲ ਵੀ ਮੈਂ ਹਜੇ ਐਂਟਰੀ ਕਰ।
ਆ ਵੀ ਦਿਨ ਆਉਣਾ ਸੀਗਾ,
ਮੈਂ ਇਹਦੇ ਨੂੰ ਕੱਲ ਇੱਕ ਮੈਂ ਜੁੜੇ ਪਾ ਦੂੰ ਜਿੰਨੀ ਪੀਤੀ ਹੈ।
ਹੁਣ ਇਹਨੂੰ ਆਇਆ ਲੈ ਲੈਣਾ ਮੈਂ
ਮੈਂ ਤੈਨੂੰ ਕਹਿੰਦੀ ਪੱਗ ਲੈ ਲੈ।
ਵੀ। ਹੁਣ ਆਏਗੇ ਨਾ ਪਾਵਰ ਬੈਂਕ ਲੈਣ ਵਾਸਤੇ।
ਹੋਰ ਬਾਈ
ਪਾਵਰ ਬੈਂਕ ਦਾ ਵੈਸੇ ਉਹ ਤਾਂ ਸਹੀ ਲੱਗ ਰਿਹਾ ਯਾਰ, ਵਜਨ ਵਜਨ ਤਾਂ ਠੀਕ ਹੈ ਨਾ। ਅਸਲ 'ਚ ਇਹ ਚਾਰਜ ਕਰਨ ਵਾਲੇ ਨਾ ਹੋਣ ਕਿਤੇ, ਹਨਾ।
ਤੂੰ ਗਲਤ ਚਲਾਉਣਾ ਹੁੰਦਾ, ਤੈਨੂੰ ਚਲਾਉਣੀ ਨਹੀਂ ਆਉਂਦੀ।
ਲਈ ਜੀ ਕੁਛ ਨਹੀਂ ਪਸੰਦ ਆਇਆ?
ਹੋਰ ਯਾਰ ਗੱਡੀ
ਅੱਛਾ ਹੈਂ, ਮੈਨੂੰ ਇਹ ਟੈਨਸ਼ਨ ਲੱਗ ਰਹੀ ਹੁਣ ਮੈਂ ਵੀਡੀਓ ਕਿਵੇਂ ਸ਼ੂਟ ਕਰਿਆ ਕਰੂੰਗਾ ਤੇਰੇ ਸਾਹਮਣੇ।
ਮੈਂ ਵਿੱਚ ਆਉਂਦਾ ਨਹੀਂ ਨਾ।
ਤੂੰ ਨਾ ਵਿੱਚ ਆਈ, ਠੀਕ ਹੈ? ਬਸ ਤੇਰੇ ਇਕੱਲੇ ਫੇਸ ਇੰਨਾ ਇੰਨਾ ਕੁ ਰੱਖਾਂਗੇ ਵੀ ਤੂੰ ਵਿੱਚ ਆਉਣਾ ਨਹੀਂ ਚਾਹੀਦਾ।
ਅੱਛਾ, ਮੈਂ ਉਦੋਂ ਆਉਂਗਾ ਜਿੱਦੇ ਚੈਨਲ ਮੋਨਟਾਈਜ਼ ਹੋਊਗਾ।
ਕਿੰਨੇ ਪੈਸੇ ਗਿਣ ਰਹਿ ਜਾਏਗਾ? ਪੈਸੇ ਦੇ ਦੇ ਯਾਰ। ਹੈਲੋ ਬਾਈ ਜੀ, ਘੁੰਮਣ ਜਾਣਾ ਮੈਨੇ, ਪੈਸੇ ਦੇ ਦੇ।
ਚੱਲ
ਤਾਂ ਫਾਈਨਲੀ ਗਏ ਹੁਣ ਰੁਕੇ ਤੇ ਗਏ ਗੂੰਦ ਕਤੀਰਾ ਪੀਣ ਵਾਸਤੇ।
ਐ ਤੇ ਇਹ ਕੀ ਚੱਕਰ ਹੋਇਆ ਵਾ?
ਕਿੰਨੇ ਪੈਸੇ ਘਟ ਗਏ?
ਪੰਜ ਸੌ ਰੁਪਇਆ ਕਿੱਥੇ ਦਿੱਤਾ ਆਪਾਂ ਨੇ? ਉਹਨੂੰ ਦੋ ਚੁੱਕੇ ਹੋਏ ਨੋਟ ਤਾਂ ਨਹੀਂ ਦੇਤੇ ਹੈ?
ਨਹੀਂ ਦਿੱਤੇ, ਨਹੀਂ ਦਿੱਤੇ,
ਇਹ ਪੰਜ ਸੌ ਰੁਪਇਆ ਸੀਗਾ।
ਦਿੱਤੇ ਨਹੀਂ ਗਏ। ਜਿਹਦੇ ਨੇ ਕੋਈ ਚੱਕਰ ਕਰਿਆ ਇਹਦੇ ਵਿੱਚ ਜਿਹੜਾ, ਤਾਂ ਕਰਕੇ ਸਵਾਦ ਨਹੀਂ ਹੈਗਾ। ਨਹੀਂ ਹਰ ਵਾਰੀ ਸਵਾਦ ਹੁੰਦਾ ਇਹ।
ਅੱਛਾ,
ਹੂੰ
ਆਇਆ ਮੈਂ ਤਾਂ ਰੋਜ਼ ਆਇਆ ਯਾਰ।
S U P X.
ਤਾਂ ਫਾਈਨਲੀ ਗਾਇਸ ਬਾਈਕ ਲਾਤੀ ਉੱਥੇ ਤੇ ਧੁੱਪ ਬਹੁਤ ਜ਼ਿਆਦਾ ਹੋ ਰਹੀ ਹੈ ਤੇ ਕੱਪੜੇ ਕੁੱਪੜੇ ਖਰੀਦ ਕੇ ਫਾਈਨਲੀ ਪਹੁੰਚ ਗਏ ਸ਼ਾਪ ਦੇ ਉੱਤੇ ਤੇ ਹੁਣ ਪੀਣੇ ਹੈਗੇ ਪਾਣੀ ਪੂਣੀ। ਫਾਈਨਲੀ ਗਾਇਸ ਮੇਰੇ ਦੋਸਤ ਦੇ ਤੇ ਮੇਰੇ ਕੱਪੜੇ ਕੁਛ ਇੰਨੇ ਨੇ, ਚਾਰ ਸੈੱਟ ਹੋ ਗਏ ਆਪਣਾ, ਹੈ ਨਾ। ਦੋ ਜੋੜੇ ਬੂਟਾਂ ਦੇ ਤੇ ਦੋ ਜੋੜੇ ਕੱਪੜਿਆਂ ਦੇ। ਵੱਧ ਸਮਾਨ ਕਿਹਨੇ ਖਰੀਦਿਆ ਹੈਗਾ? ਮੈਨੇ। ਸਭ ਤੋਂ ਪਹਿਲਾਂ ਧੋਈਏ ਆਪਾਂ ਮੂੰਹ, ਦਸ ਮਿੰਟ ਰੈਸਟ ਕਰੀਏ, ਪਹਿਲਾਂ ਫਾਰਮ 'ਚ ਹੋਈਏ ਤੇ ਉਸ ਤੋਂ ਬਾਅਦ 'ਚੋਂ। ਤਾਂ ਫਾਈਨਲੀ ਜੀ ਕੱਪੜੇ ਕੁੱਪੜੇ ਲਿਆਉਣ ਤੋਂ ਬਾਅਦ ਹੁਣ ਕੀ ਕਹੀਏ, ਇੱਕ ਗੱਡੀ ਜਿਹੜੀ ਕਿ ਕਰੇਟਾ ਹੈ, ਹੁਣ ਉਹਦਾ ਏਸੀ ਦਾ ਕੰਮ ਕਰਨ ਤੇ ਨਾਲ ਆਇਆ ਮੇਰਾ ਮਿੱਤਰ ਹਰਮਨ ਸਿੰਘ ਡੌਨ। ਕੀ ਹਾਲ ਆ ਦੋਸਤਾ?
ਵਧੀਆ ਬਾਈ, ਓਕੇ।
ਹੋਰ ਠੀਕ ਹੈ? ਤੇ ਇੰਨੇ ਦਿਨ ਕਿੱਥੇ ਮਿਸ ਰਿਹਾ?
Study ਭਾਈ, ਜਿਮ।
study, ਜਿੰਮ ਜਿੰਮ ਵੀ ਕਰਦਾ ਰਿਹਾ। ਪੱਗ ਸੋਹਣੀ ਬੰਨੀ ਅੱਜ ਐਨ ਜਾ ਦਲਸੀਤ ਦਲਜੀਤ ਦੋਸਾਂਝ ਵੀ ਤੈਨੇ ਫੇਲ ਕਰ ਰਿਹਾ ਬਾਬੇ।
ਠੀਕ
ਕਟਿੰਗ ਕੁੜੀ ਐਨ ਸਿਰਾ ਗੱਲਬਾਤ ਡੋਲੇ ਦਾ ਹੀ ਨਹੀਂ ਫਰਕ ਪਿਆ ਯਾਰ।
ਫੁੱਲ ਸਭ ਕੁਝ ਫੁੱਲ ਭਾਈ।
ਹੈਗਾ ਜੀ। ਜਦੋਂ ਮੈਂ ਜਿੰਮ ਸਟਾਰਟ ਕਰੀ ਤੇ ਨਾਲ ਹੀ ਇਹਨੇ ਜਿੰਮ ਸਟਾਰਟ ਕਰੀ ਤੀ। ਮੈਂ ਜਿੰਮ 'ਚ ਅਸਲ 'ਚ ਕੰਮ ਜ਼ਿਆਦਾ ਹੋਣ ਕਰਕੇ ਕਿ ਜਿੰਮ ਬੰਦ ਕਰਤੀ ਸੀਗੀ। ਤੈਂ ਜਾ ਰਿਹਾ ਸੀਗਾ
ਪਹਿਲਾਂ ਕਰੇ
ਹੈਗਾ ਜੀ, ਐਵੇਂ ਸਰੀਰ ਨਹੀਂ ਬਣਦੇ ਹੈਗੇ, ਰੈਗੂਲਰ ਜਿੰਮ ਲਾਣੀ ਪੈਂਦੀ ਹੈਗੀ, ਫੇਰ ਕਿਤੇ ਜਾ ਕੇ ਸਰੀਰ ਬਣ ਜਾਣਗੇ। ਤਾਂ ਚਲੋ ਉਹ ਲੈ ਕੇ ਆਨੇ ਆਪਾਂ ਗੱਡੀ ਤੇ ਰੋਟੀ ਖਾਈਏ। ਹੁਣੀ ਆਈ ਆ ਜੀ, ਆਇਆ ਖਾਂਦੇ ਆ, ਚੱਲ ਖਾਂਦੇ ਆ ਯਾਰ, ਹੁਣੀ ਆਈ ਆ ਰੋਟੀ।
ਆ ਗਿਆ ਟੈਨਸ਼ਨ।
ਚੱਲ ਮੈਂ ਪਹਿਲਾਂ ਗੱਡੀ ਲਿਆਵਾਂ, ਠੀਕ ਹੈ? ਓਏ ਹਾਏ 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 ਹਾਏ, ਗਰਮ ਓਏ ਰੱਬਾ, ਬਹੁਤ ਜ਼ਿਆਦਾ ਗੱਡੀ ਗਰਮ ਪਈ ਹੈਗਾ ਜੀ।
ਤਾਂ ਗਾਇਸ ਇਹਦੇ ਏਸੀ ਚ ਆ ਰਹੀ ਹੈ ਕੋਈ ਸਮੱਸਿਆ ਜਿਹੜੀ ਕਿ ਆਪਾਂ ਨੇ ਹੱਲ ਕਰਨੀ ਹੈ, ਤੇ ਉਹਦਾ ਹੱਲ ਕਰਾਂਗੇ ਆਪਾਂ ਬਾਅਦ ਚੋਂ। ਪਹਿਲਾਂ ਕਰੀਏ ਗੱਡੀ ਨੂੰ ਲਾਈਏ ਅੰਦਰ, ਪਹਿਲਾਂ ਸ਼ੀਸ਼ਾ ਸਾਫ਼ ਕਰ ਦਈਏ ਯਾਰ, ਜਿਹਦੇ ਵਿੱਚ ਕੀ ਆਪਣਾ ਵੀਡੀਓ ਸਹੀ ਆਵੇ। ਹਜੇ ਵੀ ਸਾਫ਼ ਨਹੀਂ ਹੋਇਆ ਯਾਰ, ਕੀ ਚੱਕਰ ਆ? ਹੋ ਜਾ ਜੀ, ਹੋ ਜੋ ਜੀ, ਹੋ ਜੋ ਜੀ। ਤੇ ਆਪਾਂ ਵੀ ਫਿਰ ਪਾਣੀ ਮਾਰਨੋਂ ਹਟਣਾ ਨਹੀਂ ਜਿੰਨਾ ਚਿਰ ਸਾਫ਼ ਨਹੀਂ ਹੁੰਦਾ। ਤਾਂ ਇਹ ਹੁੰਦੇ ਹੀ ਨਹੀਂ ਸਾਫ਼, ਇਹ ਕੀ ਕਰੀਏ। ਲੋ ਜੀ, ਨਾਨਕ ਨਾਮ। ਕਰੀਏ ਗੱਡੀ ਬੰਦ। ਟੈਂ ਟੈ, ਕਿੱਧਰ ਦੀ ਦਿਖੂਗਾ? ਸੋਹਣੇ ਮੁੰਡੇ, ਤੇਰਾ ਨਾਂ ਨਾ ਰੱਖ ਦਈਏ ਸੋਹਣਾ ਮੁੰਡਾ ਹੈ।
ਉਹਨਾਂ ਰਹੇ
ਹੋਰ ਵੀਡੀਓ ਤਾਂ ਰੈਗੂਲਰ ਚੱਲਦੀ ਰਹਿੰਦੀ ਹੈਗੀ। ਅਬ ਮੈਂ ਜੋ ਵੀ ਕਰਦਾ ਸੋ ਧਰਦਾ, ਪੂਰੀ ਲਾਈਫ ਹੀ ਰਿਕਾਰਡ ਕਰ ਦੇਣੀ ਆ ਯਾਰ, ਦੇਖੀ ਜਾਊਗੀ। ਲਾਈ ਮਾੜਾ ਜਿਹਾ ਆ ਡੰਡਾ ਜਿਹਾ ਦੇਖੀ। ਯੈਸ ਬ్రో,
ਇਹ ਲੱਗੂਗਾ।
ਹਾਂਜੀ, ਓਕੇ ਗੁੱਡ, ਸਿੱਖ ਗਿਆ ਤੂੰ ਕੰਮ। ਕਮਾ ਕਮਾ ਲੇਗਾ ਤੂੰ, ਘੱਟੋ ਘੱਟ ਦੋ ਕਰੋੜ ਰੁਪਈਆ ਕਮਾ ਹੀ ਲੇਗਾ ਇਹ ਕੰਮ ਦੇ ਵਿੱਚੋਂ, ਪਰ ਜ਼ਿੰਦਗੀ ਲੱਗ ਜੂਗੀ ਸਾਰੀ, ਜ਼ਿੰਦਗੀ ਸਾਰੀ ਲੱਗ ਜਾਂਦੀਆਂ ਨੇ।
ਰੋਡ ਤੇ ਨਾ, ਰੋਡ ਤੇ ਨਾ, ਰੋਡ ਤੇ ਨਾ।
ਤਾਂ ਗਾਇਸ ਇਹ ਲਿਆਂਦੀ ਹੈਗੀ ਆਪਾਂ ਨੇ ਨਵੀਂ ਟੋਪੀ, ਦੇਖਣ ਨੂੰ ਤਾਂ ਠੀਕ ਠਾਕ ਜੀ ਆ, ਕੋਈ ਖਾਸ ਮਹਿੰਗੀ ਨਹੀਂ ਹੈਗੀ, ਪਤਾ ਨਹੀਂ ਪਰ ਕਿੰਨੇ ਦੀ ਹੈਗੀ ਇਹ, ਕਿੰਨੇ ਦੀ ਨਹੀਂ। ਤਾਂ ਚੱਲ ਮਿੱਤਰ ਪਿਆਰੇ, ਆ ਜਾ ਆ ਜਾ, ਰੋਟੀ ਖਾਈਏ, ਹੱਥ ਧੋ ਲਾ। ਤਾਂ ਫਾਈਨਲੀ ਗਾਇਸ ਅੱਜ ਇਹ ਸਿੰਪਲ ਦਾਲ, ਚੌਲ, ਦਹੀਂ ਤੇ ਖੀਰਾ। ਤੇ ਚਲੋ ਤਾਂ ਕਹਿਣਾ ਮੈਂ ਵੀ ਕੱਲ੍ਹ ਨੂੰ ਮੈਨੂੰ ਯਾਦ ਰਵੇ ਵੀ ਆਪਾਂ ਕੱਲ੍ਹ ਕੀ ਰੋਟੀ ਖਾਧੀ ਸੀ, ਪਰਸੋਂ ਕੀ ਰੋਟੀ ਖਾਧੀ ਸੀ, ਚੌਥੇ ਕੀ ਖਾਧੀ ਸੀ। ਹੂੰ
ਇਹ ਕੀ
ਉਹ ਡਿਊ ਪੀ ਲਾ,
ਗਰਮ ਪਈ ਹੈ।
ਡਿਊ ਪੀ ਲਾ, ਪਰ ਗਰਮ ਪਈ ਆ। ਤਾਂ ਫਾਈਨਲੀ ਗਾਇਸ ਰੋਟੀ ਰਾਟੀ ਖਾਣ ਤੋਂ ਬਾਅਦ ਹੁਣ ਕਰ ਦੇਂਗੇ ਫੋਨ ਨੂੰ ਚਾਰਜਿੰਗ, ਤੇ ਫੋਨ ਨੂੰ ਲਾਣਾ ਚਾਰਜ, ਤੇ ਸਭ ਤੋਂ ਇੱਕ ਨਾਲੇ ਕਰਦੇ ਆਪਾਂ ਗੱਡੀ ਦਾ ਕੰਮ। ਤਾਂ ਚਲੋ ਗਾਇਸ ਮਿਲਦੇ ਹਾਂ ਗੱਡੀ ਦਾ ਕੰਮ ਕਰਨ ਤੋਂ ਬਾਅਦ। ਤਾਂ ਫਾਈਨਲੀ ਗਾਇਸ ਹੁਣ ਵੱਜ ਰਹੇ ਨੇ ਰਾਤ ਦੇ ਅੱਠ। ਤਾਂ ਬਾਹਰ ਮੈਂ ਤੁਹਾਨੂੰ ਹਨੇਰਾ ਦਿਖਾਣਾ ਹੈ, ਕਿੰਨਾ ਜ਼ਿਆਦਾ ਹਨੇਰਾ ਹੋ ਗਿਆ। ਦੇਖੋ ਗਾਇਸ ਇੱਧਰਲੀ ਸਾਈਡ ਕੁਛ ਵੀ ਨਹੀਂ ਦਿਖ ਰਿਹਾ। ਤਕਰੀਬਨ ਫਾਲਟ ਲੱਭ ਲਿਆ ਤੇ ਅੱਜ ਇਹੀ ਗੱਡੀ ਆਪਾਂ ਪਿੰਡ ਲੈ ਕੇ ਚੱਲਾਂਗੇ। ਤਾਂ ਗਾਇਸ ਮਨ ਤੇ ਕਰ ਰਿਹਾ ਮੈਂ ਵਲੌਗ the and ਹੁਣੇ ਕਰਦਾ, ਪਰ ਆਪਾਂ ਕੀ ਕਰਨਾ ਹੈਗਾ, ਵਲੌਗ ਦਾ ਕਰਨ ਕਰਨਾ ਹੈਗਾ ਐਂਡ ਘਰੇ ਜਾ ਕੇ। ਤਾਂ ਉਹਨਾਂ ਟਾਈਮ ਲਈ ਆਪਾਂ ਕੀ ਕਰ ਦਿਆਂਗੇ, ਸਮਾਨ ਸਮੂਨ ਚੱਕਦੇ ਹਾਂ, ਜੋ ਵੀ ਆਪਣਾ ਚਾਰਜਰ ਹੈ, ਜੋ ਵੀ ਆਪਾਂ ਨੇ ਲਿਜਾਣਾ ਆਪਾਂ ਚੱਕ ਦਿਆਂਗੇ। ਚਲੋ ਬਾਈ ਵਾਰੀ ਹੈ ਹੁਣ ਘਰੇ ਜਾਣ ਦੀ, ਕਦਾ ਕਦਾ ਕਿਉਂਕਿ ਟਾਈਮ ਬਹੁਤ ਜ਼ਿਆਦਾ ਓਵਰ ਹੋ ਗਿਆ। ਸਹੀ ਤਰੀਕੇ ਨਾਲ ਨਹੀਂ ਲੱਗੀ ਟਾਕੀ, ਜ਼ੋਰ ਦੀ ਲਾਉਣੀ ਪੈਂਦੀ ਆ ਐਵੇਂ।
ਗਾਇਸ, ਗਰਮੀ ਨੇ ਨਾ ਦਿਮਾਗ ਹਿਲਾ ਰੱਖਿਆ, ਦਿਮਾਗ ਦਿਮਾਗ ਨਾ ਬਹੁਤ ਜ਼ਿਆਦਾ ਹਿਲਾ ਰੱਖਿਆ ਗਰਮੀ ਨੇ, ਕਿਉਂਕਿ ਬਹੁਤ ਓਵਰ ਗਰਮੀ ਹੈ ਗਾਇਸ। ਬਸ ਸ਼ੁਕਰ ਰੱਬ ਸੁੱਖ ਰੱਖੇ, ਦੋ ਮਿੰਟ ਲਈ ਇਹਦਾ ਏਸੀ ਚੱਲ ਜੇ ਗੱਡੀ ਦਾ, ਚੱਲ ਮਾੜਾ ਜਿਹਾ ਐਂ ਹੋ ਜਾਏਗਾ। ਇਹ ਚੱਲ ਚੱਲ ਗਿਆ ਸੀਗਾ। ਓਕੇ ਓਕੇ ਦੀ ਰਿਪੋਰਟ ਗਾਇਸ। ਚਲੋ ਲਈਏ ਰੱਬ ਦਾ ਨਾਂ ਤੇ ਚੱਲੀਏ। ਤਾਂ ਲਓ ਜੀ, ਸਭ ਤੋਂ ਪਹਿਲਾਂ ਗੱਡੀ ਮੋੜ ਦਿਆਂਗੇ ਆਪਾਂ। ਤਾਂ ਗਾਇਸ, ਮੈਨੂੰ ਨਾ ਇੱਕ ਸਮੱਸਿਆ ਲੱਗ ਰਿਹਾ, ਮੈਨੂੰ ਲੱਗ ਰਿਹਾ ਕਿ ਗੱਡੀ ਦੇ ਨਾ ਟਾਇਰਾਂ 'ਚ ਹਵਾ ਨਹੀਂ ਹੈਗੀ। ਇੱਕ ਮਿੰਟ, ਮੈਨੂੰ ਚਲਾ ਕੇ ਮਹਿਸੂਸ ਹੋਇਆ, ਆਪਾਂ ਚੈੱਕ ਕਰਦੇ ਹਾਂ। ਚਲੋ ਉਤਰ ਕੇ। ਵਾਕਈ ਗਾਇਸ, ਗੱਡੀ ਦੇ ਟਾਇਰਾਂ ਦੇ ਵਿੱਚ ਹਵਾ ਘੱਟ ਹੈਗੀ ਤੇ ਹਵਾ ਆਪਾਂ ਨੂੰ ਪਵਾਉਣੀ ਪੈਣੀ ਹੈਗੀ। ਕਿਉਂ ਆਪਾਂ ਗਾਇਸ ਮਿਸਤਰੀ ਆ ਨਾ। ਤਾਂ ਚਲੋ ਬਾਈ, ਤਾਂ ਚਲੋ ਬਾਈ, ਫਾਈਨਲੀ ਮੈਂ ਹੁਣ ਰੁਕਿਆ ਗੱਡੀ ਦੇ ਵਿੱਚ। ਗੱਡੀ ਦੇ ਟਾਇਰਾਂ ਦੇ ਵਿੱਚ ਹਵਾ ਪਵਾਉਣ ਵਾਸਤੇ ਜ਼ਰੂਰੀ ਹੈਗਾ, ਕਿਉਂਕਿ ਸਵੇਰੇ ਦਾ ਕੋਈ ਪਤਾ ਨਹੀਂ ਹੈ। ਤਾਂ ਗਾਇਸ, ਸਵੇਰੇ ਦਾ ਕੋਈ ਪਤਾ ਨਹੀਂ ਹੈਗਾ, ਮਨ ਕਰੇ ਬਿਲਕੁਲ ਹੀ ਟਾਇਰਾਂ ਦੇ ਵਿੱਚੋਂ ਹਵਾ ਡਾਊਨ ਹੋ ਜੇ ਤੇ ਫਿਰ ਆਪਾਂ ਬਹੁਤ ਔਖਾ ਹੋ ਜਾਊਗਾ, ਕਿਉਂਕਿ ਫਿਰ ਟਾਇਰ ਖੋਲ ਕੇ ਲਿਜਾਣੇ ਪੈਣਗੇ ਹਵਾ ਪਵਾਉਣ ਵਾਸਤੇ। ਇਹ ਨਾ ਲੈ ਜਾਂਦੇ ਨੇ ਜੀ ਕੰਮ ਕਰਵਾ ਕੇ, ਹਰ ਵਾਰੀ ਕਰਕੇ ਜਾਂਦੇ ਨੇ ਉਧਾਰ। ਇੱਕ ਗੱਡੀ ਦੇ ਵਿੱਚ ਪੈਸੇ ਵਿੱਚ ਰਹਿ ਜਾਣਗੇ ਮੰਨ ਲਓ, ਕਹਿੰਦੇ ਵੀ ਅਸੀਂ ਕੀ ਕਰਾਂਗੇ। ਤਾਂ ਚਲੋ ਬਾਈ, ਫਾਈਨਲੀ ਆ ਗਿਆ ਘੱਗੇ ਦਾ ਬਾਜ਼ਾਰ, ਲਗਭਗ ਆਪਾਂ ਕ੍ਰਾਸ ਕਰਨ ਵਾਲੀ ਹੋਈ ਆਂਗੇ। ਤਾਂ ਗਾਇਸ, ਮੈंने ਸਭ ਤੋਂ ਪਹਿਲਾਂ ਇੱਕ ਕੰਮ ਕਰਿਆ, ਪਹਿਲਾਂ ਗੱਡੀ ਦੇ ਟਾਇਰਾਂ ਦੇ ਵਿੱਚ ਹਵਾ ਪਵਾਈ, ਕਿਉਂਕਿ ਸਮੱਸਿਆ ਮੈਨੂੰ ਇਹ ਆਉਣੀ ਸੀ ਸਵੇਰੇ। ਜੇ ਮੈਂ ਨਾ ਹਵਾ ਪਾਉਂਦਾ ਨਾ ਹੁਣ ਗਾਇਸ, ਫਿਰ ਮੈਨੂੰ ਸਵੇਰੇ ਟਾਇਰ ਖੋਲਣੇ ਪੈਣੇ ਸੀ, ਤੁਹਾਨੂੰ ਮੈਂ ਦੱਸਿਆ ਸੀਗਾ ਨਾ। ਇਸ ਕਰਕੇ ਮੈंने ਹੁਣ ਹੀ ਪਵਾ ਲਈ ਟਾਇਰਾਂ 'ਚ ਹਵਾ। ਸ਼ੀਸ਼ਾ ਸਾਫ਼ ਨਹੀਂ ਹੁੰਦਾ ਹੈਗਾ, ਕਿਉਂਕਿ ਆਪਾਂ ਜਿੰਨਾ ਮਰਜ਼ੀ ਜ਼ੋਰ ਲਾ ਲਈਏ, ਇਹਦੇ ਤੇ ਕੱਪੜਾ ਹੀ ਮਾਰਨਾ ਪਊਗਾ। ਗਾਇਸ, ਮੈंने ਇੱਕ ਚੀਜ਼ ਸਿੱਖੀ ਆ ਵੀ ਪੈਸਾ ਵੀ ਨਹੀਂ ਜ਼ਰੂਰੀ ਹੈਗਾ ਇੰਨਾ, ਗੱਡੀਆਂ ਕਾਰਾਂ ਜਾਂ ਮਤਲਬ ਆਪਣੇ ਲਵੇ ਐਸ਼ੋ ਆਰਾਮ ਦੀਆਂ ਸਾਰੀਆਂ ਚੀਜ਼ਾਂ ਹੋਣ, ਉਹ ਵੀ ਇੰਨੀਆਂ ਜ਼ਰੂਰੀ ਨਹੀਂ ਹੈਗੀਆਂ ਜਿੰਨੀਆਂ ਕਿ ਇੱਕ ਬੰਦੇ ਦੀ ਇੱਜ਼ਤ ਜ਼ਰੂਰੀ ਆ। ਬੰਦੇ ਦੀ ਇੱਜ਼ਤ ਬਹੁਤ ਜ਼ਰੂਰੀ ਹੈਗਾ ਯਾਰ। ਜਦੋਂ ਆਪਾਂ ਨਾ ਕਿਸੇ ਨੂੰ ਰਿਸਪੈਕਟ ਦਿੰਦੇ ਆ, ਅਗਲੇ ਤੋਂ ਰਿਸਪੈਕਟ ਲੈਂਦੇ ਆ, ਉਹ ਸਭ ਤੋਂ ਜ਼ਰੂਰੀ ਆ। ਸਾਰੇ ਇਨਸਾਨ ਆਪਣੇ ਵਰਗੇ ਹੀ ਨੇਗੇ, ਸਾਰਿਆਂ ਨੂੰ ਇੱਜ਼ਤ ਦੇਣੀ ਚਾਹੀਦੀ ਹੈ ਤੇ ਸਾਰਿਆਂ ਤੋਂ ਇੱਜ਼ਤ ਲੈਣੀ ਚਾਹੀਦੀ ਆ।
Say that. S.
ਤਾਂ ਫਾਈਨਲੀ ਗਾਇਜ਼, ਆਉਂਦੇ ਆਉਂਦੇ ਘਰ ਵਾਸਤੇ ਲਏ ਆਪਾਂ ਨੇ ਦੁੱਧ ਤੇ ਮੰਮੀ ਵਾਸਤੇ ਇੱਕ ਦੋ ਪਾਪੜਾਂ ਜਿਹੇ ਦੇ ਪੈਕਟ ਲਏ, ਕਿਉਂਕਿ ਮੰਮੀ ਨੂੰ ਵਧੀਆ ਲੱਗਦੇ ਨੇਗੇ। ਬਾਹਰਲਾ ਵਿਊ ਦਿਖਾ ਦੇਗਾ ਇਸ ਤੇ। ਆ ਦੇਖੋ, ਆਪਾਂ ਪਹੁੰਚ ਕੇ ਘਰੇ ਤੇ ਹੁਣ ਆਪਾਂ ਸਿਰਫ ਆਪਾਂ ਨੇ ਘਰੇ ਹੀ ਜਾਣਾ ਹੈਗਾ। ਤਾਂ ਚਲੋ ਗਾਇਜ਼, ਇਸੇ ਦੇ ਨਾਲ ਕਰਦੇ ਆਪਾਂ ਵੀਡੀਓ ਨੂੰ ਐਂਡ। I hope guys ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਗਾਇਜ਼, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਗਾਇਜ਼। ਤਾਂ ਮਿਲਦੇ ਹਾਂਗੇ ਆਪਾਂ ਨੈਕਸਟ ਵੀਡੀਓ 'ਚ। Take care, bye bye guys.
That.
S U P X R.
It's a, it's a lot.